SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ। ਕਹਿੰਦੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਦੇ ਪੈਰ ਧੋਤੇ ਉਹਨਾਂ ਦਾ ਅੱਜ ਵੀ ਬੁਰਾ ਹਾਲ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮੈਂ ਤਾਂ ਆਪ ਇਸ ਰਿਪੋਰਟ ਨੂੰ ਪੜ੍ਹ ਕੇ ਹੈਰਾਨ ਰਹਿ ਗਿਆ ਕਿ ਜਿਹੜੇ ਵੀ ਨੇਤਾ ਨੇ, ਜੇਕਰ ਉਹ ਕਿਸੇ ਦੀ ਝੁੱਗੀ 'ਚ ਜਾਂਦੇ ਆ, ਜੇ ਕਿਸੇ ਦੇ ਪੈਰ ਧੋਂਦੇ ਆ, ਜੇ ਕਿਸੇ ਨੂੰ ਮਿਲਦੇ ਆ, ਜੇ ਕਿਸੇ ਦੇ ਘਰ 'ਚ ਰੋਟੀ ਖਾਂਦੇ ਆ, ਉਹ ਸਕ੍ਰਿਪਟ ਕਿਵੇਂ ਲਿਖੀ ਹੁੰਦੀ ਹੈ। ਗੱਲ ਇਉਂ ਨਹੀਂ, ਆਪਾਂ ਤਾਂ ਇਹ ਸੋਚ ਲੈਂਦੇ ਆ ਵੀ ਉਹ ਤੁਰੇ ਜਾਂਦੇ ਫਲਾਣੇ ਦੀ ਝੁੱਗੀ ਵਿੱਚ ਰੁਕੇ, ਉਹਨਾਂ ਨੇ ਰੋਟੀ ਖਾਧੀ, ਉਹਨਾਂ ਨੇ ਪੈਰ ਧੋਤੇ, ਉਹਨਾਂ ਨੇ ਗਲਵੱਕੜੀ ਪਾਈ, ਪਰ ਉਹ ਸਾਰਾ ਕੁਝ ਫਿਲਮੀ ਕਹਾਣੀ ਵਾਂਗੂ ਪਹਿਲਾਂ ਹੀ ਤੈਅ ਹੁੰਦਾ ਵੀ ਜਾਣਾ ਕਿਵੇਂ ਆ। ਉਹ ਜਿਵੇਂ ਕਹਿੰਦੇ ਨਾ ਐਕਸ਼ਨ ਕੈਮਰਾ, ਇਹ ਗੱਲ ਉਵੇਂ ਹੁੰਦੀ ਆ। 2019 ਦੇ ਵਿੱਚ, ਯਾਨੀ ਕਿ 2019 ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੀਆਂ ਖਬਰਾਂ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਕਿ ਉਹਨਾਂ ਨੇ ਸਫਾਈ ਕਰਮਚਾਰੀਆਂ ਦੇ ਪ੍ਰਯਾਗਰਾਜ ਦੇ ਵਿੱਚ ਜਾ ਕੇ ਅਰਧ ਕੁੰਭ ਦੇ ਮੌਕੇ ਦੇ ਉੱਤੇ ਪੈਰ ਧੋਤੇ, ਤੌਲੀਏ ਨਾਲ ਪੂੰਝੇ, ਤੇ ਖਬਰਾਂ ਨੈਸ਼ਨਲ ਮੀਡੀਆ ਦੇ ਵਿੱਚ ਕੀ ਬਣੀਆਂ ਕਿ ਇਹ ਕੰਮ ਸਿਰਫ ਪ੍ਰਧਾਨ ਮੰਤਰੀ ਹੀ ਕਰ ਸਕਦੇ ਹੈ, उन्होंने सफाई कर्मचारियों को कितना प्यार दिया, ये होते हैं प्रधानमंत्री दरियादिल, ये होते हैं इंसानियत वाले प्रधानमंत्री, इतना तो कोई भी नहीं कर सकता। ਸੋ ਉਦੋਂ ਖਬਰਾਂ ਇਹ ਲੱਗੀਆਂ, ਪਰ 6 ਸਾਲ ਬਾਅਦ ਯਾਨੀ ਕਿ 2019 ਚ ਪੈਰ ਧੋਤੇ ਸੀ ਤੇ ਅੱਜ ਅਸੀਂ 2025 ਦੇ ਪਹਿਲੇ ਮਹੀਨੇ ਦੇ ਵਿੱਚ ਵਿਚਰ ਰਹੇ ਹਾਂ। 6 ਸਾਲਾਂ ਬਾਅਦ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਪੈਰ ਧੋਤੇ ਸੀ, ਉਹਨਾਂ ਦੀ ਆਰਥਿਕ ਸਥਿਤੀ, ਉਹਨਾਂ ਦੀ ਸਮਾਜਿਕ ਸਥਿਤੀ ਕਿਹੋ ਜਿਹੀ ਹੈ, ਉਹਨਾਂ ਨੂੰ ਕਿੰਨਾ ਕੁ ਬਦਲਾਅ ਦੇਖਣ ਦਾ ਮੌਕਾ ਮਿਲਿਆ, ਕਿੰਨੀ ਕੁ ਤਬਦੀਲੀ ਆਈ ਜ਼ਿੰਦਗੀ ਦੇ ਵਿੱਚ, ਉਹਦੀ ਕਹਾਣੀ ਸਾਹਮਣੇ ਆਈ ਹੈ। ਜਿਹੜੇ ਉਦੋਂ ਪੰਜਾਂ ਸੱਤਾਂ ਬੰਦਿਆਂ ਦੇ ਪੈਰ ਧੋਤੇ ਸੀ, ਉਹਨਾਂ ਦੇ ਵਿੱਚ ਇੱਕ ਪਿਆਰੇ ਲਾਲ ਨਾਂ ਦਾ ਬੰਦਾ ਵੀ ਆ। ਉਹਨੇ ਹੁਣ ਮੀਡੀਆ ਦੇ ਵਿੱਚ ਗੱਲ ਦੱਸੀ ਆ ਵੀ ਹੋਇਆ ਕੀ ਸੀ ਉਸ ਦਿਨ ਅਚਾਨਕ। ਉਹ ਕਹਿੰਦੇ ਜੀ ਅਸੀਂ ਹਰ ਰੋਜ਼ ਦੀ ਤਰ੍ਹਾਂ ਝਾੜੂ ਫੜ ਕੇ ਤੇ ਉੱਥੇ ਝਾੜੂ ਮਾਰੀ ਜਾਂਦੇ ਸੀ, ਮੇਰੇ ਸਮੇਤ ਕਈ ਹੋਰ ਜਾਣੇ ਵੀ ਸੀ। ਸਾਡਾ ਬੌਸ ਉੱਥੇ ਆਇਆ, ਆ ਕੇ ਕਹਿੰਦਾ ਕਿ ਭਾਈ ਤੁਸੀਂ ਆਓ, ਤੁਹਾਨੂੰ ਵੱਡੇ ਸਾਹਿਬ ਨੇ ਬੁਲਾਇਆ। ਅਸੀਂ ਵੱਡੇ ਸਾਹਿਬ ਕੋਲੇ ਚਲੇ ਗਏ। ਸਾਨੂੰ ਦੇਖ ਕੇ ਉਹ ਕਹਿੰਦਾ, ਮੈਨੂੰ ਵੇਖ ਕੇ ਖਾਸ ਕਰਕੇ, ਵੀ ਇਹ ਤਾਂ ਗੁੰਡਾ ਬਦਮਾਸ਼ ਜਿਹਾ ਲੱਗਦਾ, ਇਹਦੀ ਪਹਿਲਾਂ ਕਟਿੰਗ ਕੁਟਿੰਗ ਕਰਵਾ ਕੇ ਲਿਆਓ, ਇਹਨੂੰ ਚੰਗੀ ਤਰ੍ਹਾਂ ਦਾ ਮੂੰਹ ਸਿਰ ਬਣਾ ਕੇ ਲਿਆਓ, ਫੇਰ ਮਿਲਦੇ ਆ। ਲਓ ਜੀ, ਉਹ ਕਹਿੰਦੇ ਜੀ ਮੈਨੂੰ ਕਟਿੰਗ ਵਾਸਤੇ ਲੈ ਗਏ। ਚਲੋ ਮੇਰੀ ਜਦੋਂ ਕਟਿੰਗ ਕੁਟਿੰਗ ਕਰਵਾ ਕੇ ਫਿਰ ਸਾਹਿਬ ਦੇ ਮੂਹਰੇ ਪੇਸ਼ ਕੀਤਾ, ਕਹਿੰਦੇ ਲੈ ਹੁਣ ਤਾਂ ਹੀਰੋ ਵਰਗਾ ਲੱਗਦਾ। ਲਓ ਜੀ, ਉਸ ਤੋਂ ਬਾਅਦ ਕਹਿੰਦੇ ਜੀ ਸਾਨੂੰ ਗੱਡੀਆਂ ਦੇ ਵਿੱਚ ਬਿਠਾਇਆ, ਕਹਿੰਦੇ ਤੁਹਾਨੂੰ ਕਿਤੇ ਲੈ ਕੇ ਜਾਣਾ, ਸਾਨੂੰ ਕੋਈ ਪਤਾ ਨਹੀਂ ਵੀ ਸਾਡੇ ਕਿਸੇ ਨੇ ਪੈਰ ਧੋਣੇ ਆ। ਲਓ ਜੀ, ਜਿਹੜੀ ਥਾਂ ਤੇ ਸਾਨੂੰ ਲੈ ਕੇ ਗਏ ਉੱਥੇ ਇੱਕ ਸਮਾਗਮ ਸੀ, ਉੱਥੇ ਸਾਡੇ ਵਰਗੇ ਕਈ ਬੰਦੇ ਹੋਰ ਵੀ ਸੀ। ਸਾਨੂੰ ਇੱਕ ਕਮਰੇ ਦੇ ਵਿੱਚ ਬਿਠਾ ਲਿਆ, ਉੱਥੇ ਕਹਿੰਦਾ 5-7 ਜਣੇ ਹੋਰ ਵੀ ਸੀ। ਨਾ ਮੈਨੂੰ ਪਤਾ ਨਾ ਨਾਲਦਿਆਂ ਨੂੰ ਪਤਾ ਕਿ ਇੱਥੇ ਸਾਡੇ ਕੋਲੋਂ ਕਰਾਉਣਾ ਕੀ ਆ।
ਫਿਰ ਕੁਝ ਘੰਟਿਆਂ ਬਾਅਦ ਕਹਿੰਦੇ ਅੱਜ ਤੁਹਾਨੂੰ ਪ੍ਰਧਾਨ ਮੰਤਰੀ ਨਾਲ ਮਿਲਾਉਣਾ। ਅਸੀਂ ਸੋਚਿਆ ਵੀ ਸਾਡੇ ਨਾਲ ਉਹਨੇ ਕਾਹਤੋਂ ਮਿਲਣਾ, ਸਾਡੀ ਕੀ ਪ੍ਰਾਪਤੀ ਆ, ਨਾਲੇ ਸਾਨੂੰ ਉਹ ਕਿਉਂ ਮਿਲਣਗੇ। ਕਹਿੰਦੇ ਜੀ ਅਸੀਂ ਉੱਥੇ ਆਖਿਆ ਵੀ ਚਲੋ ਕੋਈ ਨਹੀਂ। ਫਿਰ ਕਹਿੰਦੇ ਵੀ ਚਲੋ ਉਹ ਦੂਜੇ ਕਮਰੇ 'ਚ ਆ ਜਾਓ। ਅਸੀਂ ਕਹਿੰਦੇ ਉੱਥੇ ਚਲੇ ਗਏ। ਲਓ ਜੀ, ਉੱਥੇ ਅਚਾਨਕ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਨਾਲ ਪਾਣੀ ਦੀ ਬਾਲਟੀ, ਇੱਕ ਬੱਠਲ, ਇੱਕ ਤੌਲੀਆ ਤੇ ਕਿੰਨੀ ਮੀਡੀਆ ਵਾਲੇ। ਲਓ ਜੀ, ਉਹਨਾਂ ਨੇ ਸਾਡੇ ਪੈਰ ਧੋਤੇ, ਸਾਡੇ ਪੈਰਾਂ ਨੂੰ ਪੂੰਝਿਆ ਤੇ ਸਾਨੂੰ ਕਹਿੰਦੇ ਸਭ ਕੁਝ ਠੀਕ ਚੱਲ ਰਹਾ ਹੈ ਨਾ? ਅਸੀਂ ਆਖਿਆ ਹਾਂਜੀ ਹਾਂਜੀ। ਕੋਈ ਤੰਗੀ ਤਾਂ ਨਹੀਂ ਹੈ? ਨਹੀਂ ਜੀ ਨਹੀਂ ਜੀ, ਬਸ ਤੁਸੀਂ ਬਹੁਤ ਸਫਾਈ ਕਰਵਾਤੀ ਜੀ ਇੱਥੇ, ਓਕੇ ਓਕੇ ਓਕੇ। ਇੰਨੀ ਗੱਲ ਕਹਿ ਕੇ ਕਹਿੰਦੇ ਨਾਲ ਦੇ ਕਮਰੇ 'ਚ ਚਲੇ ਗਏ ਤੇ 2.5-3 ਮਿੰਟਾਂ ਬਾਅਦ ਸਾਨੂੰ ਪ੍ਰਧਾਨ ਮੰਤਰੀ ਸਾਹਿਬ ਨਾ ਕਿਤੇ ਦਿਸੇ। ਸਾਡੇ ਲਈ ਕਹਿੰਦੇ ਇਉਂ ਸੀ ਵੀ ਜਿਵੇਂ ਸੁਪਨਾ ਨਹੀਂ ਆਇਆ ਹੁੰਦਾ, ਨਾ ਅਸੀਂ ਕੋਈ ਆਪਦੀ ਮੰਗ ਰੱਖ ਸਕੇ, ਨਾ ਕੋਈ ਬੇਨਤੀ ਕਰ ਸਕੇ। ਹੁਣ ਕਹਿੰਦੇ ਮੀਡੀਆ ਦੇ ਵਿੱਚ ਖਬਰਾਂ ਲੱਗ ਗਈਆਂ, ਲੋਕ ਸਾਡੇ ਨਾਲ ਫੋਟੋਆਂ ਖਿਚਵਾਉਣ ਲੱਗ ਗਏ। ਅਸੀਂ ਜਦੋਂ ਵੀ ਝਾੜੂ ਮਾਰਨ ਜਾਈਏ ਸਾਡੇ ਨਾਲ ਫੋਟੋਆਂ ਖਿਚਵਾਉਂਦੇ ਰਹਿੰਦੇ ਆ। ਕੋਈ 150 ਸਾਨੂੰ ਤਰਸ ਦੇ ਆਧਾਰ ਤੇ ਵੀ ਦੇ ਜਾਂਦਾ। ਤੇ ਹੁਣ 6 ਸਾਲਾਂ ਬਾਅਦ ਵੀ ਉਹ ਕਹਿੰਦੇ ਜੀ ਅਸੀਂ ਉਵੇਂ ਹੀ ਝਾੜੂ ਮਾਰਦੇ ਹਾਂ, ਉੱਥੇ ਹੀ ਝਾੜੂ ਮਾਰਦੇ ਹਾਂ। ਅਸੀਂ ਸਰਕਾਨੇ ਦੀ ਪਹਿਲਾਂ ਵੀ ਝੁੱਗੀ 'ਚ ਰਹਿੰਦੇ ਸੀ, ਅੱਜ ਵੀ ਉਸੇ ਝੁੱਗੀ 'ਚ ਰਹਿੰਦੇ ਹਾਂ। ਸਾਡੀ ਇੱਕ ਨਿੱਕੀ ਜਿਹੀ ਝੁੱਗੀ ਆ, ਉਹ ਨਾਲ ਝੁੱਗੀ ਦੀ ਫੋਟੋ ਵੀ ਆਈ ਆ ਵੀ ਤਰਪਾਲ ਉਹਦੇ ਉੱਤੇ ਪਾਈ ਹੋਈ ਆ ਤੇ ਸਾੜੀਆਂ ਦੇ ਨਾਲ ਉਹਦਾ ਗੇਟ ਬਣਾਇਆ ਹੋਇਆ। ਤੇ ਉਹ ਕਹਿੰਦੇ ਜੀ ਪਹਿਲਾਂ ਮੇਰੀ ਤਨਖਾਹ ਹੁੰਦੀ ਸੀ 8000 ਤੇ 6 ਸਾਲਾਂ ਦੇ ਵਿੱਚ ਵੱਧ ਕੇ ਹੁਣ ਹੋਈ ਆ 12,300। ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਘਰ ਮਿਲਦੇ ਹੁੰਦੇ ਆ ਸਥਾਈ, ਨਿੱਕਾ ਮੋਟਾ ਸਾਨੂੰ ਵੀ ਘਰ ਮਿਲ ਜੇ। ਮਤਲਬ ਇਹ ਹੈ ਕਿ ਜੇਕਰ ਕੋਈ ਨੇਤਾ ਕਿਤੇ ਜਾਂਦਾ ਤੇ ਇਹ ਸਾਰਾ ਕੁਝ ਸਕ੍ਰਿਪਟਡ ਹੁੰਦਾ, ਇਹ ਕੋਈ ਅਚਾਨਕ ਨਹੀਂ ਹੁੰਦਾ ਜੀ।
ਜੀ ਬਿਲਕੁਲ, ਸਾਰਾ ਕੁਝ ਸਿਆਸਤ ਹੈ ਜੀ। ਇਹ ਆਮ ਲੋਕ ਜਿਹੜੇ ਨੇ ਉਹਨਾਂ ਵਿਚਾਰਿਆਂ ਨੂੰ ਫਰਕ ਪੈਂਦਾ ਹੈ, ਨੇਤਾ ਨੂੰ ਕਾਹਦਾ ਫਰਕ ਹੈ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਹੁਣ ਕਿਸਾਨਾਂ ਦੀ। ਕਿਸਾਨਾਂ ਦਾ ਦਿੱਲੀ ਕੂਚ ਕਹਿੰਦੇ ਟਲ ਗਿਆ।
ਤਾਂ ਬਿਲਕੁਲ ਜੀ, ਜਿਹੜੇ Punjab ਦੇ ਕਿਸਾਨ ਆ ਉਹਨਾਂ ਦਾ ਦਿੱਲੀ ਕੂਚ ਹੁਣ ਟਲ ਗਿਆ। ਤੇ ਆਪਾਂ ਜਾਣਦੇ ਹਾਂ ਕਿ ਜਿਹੜੇ ਸਾਡੇ ਕਿਸਾਨ ਸੀ ਉਹਨਾਂ ਨੇ ਅੱਜ ਦਿੱਲੀ ਕੂਚ ਕਰਨਾ ਸੀ। ਅੱਜ ਕਿਉਂਕਿ 21 ਤਰੀਕ ਆ ਤੇ ਕਿਸਾਨਾਂ ਨੇ ਅੱਜ ਦਿੱਲੀ ਦੇ ਵੱਲ ਕੂਚ ਕਰਨਾ ਸੀ, ਪਰ ਉਹ ਹੁਣ ਕੂਚ ਨਹੀਂ ਕਰਨਗੇ, ਕਿਉਂਕਿ ਆਪਾਂ ਜਾਣਦੇ ਕਿ ਪਿਛਲੇ ਦਿਨੀ ਤੇ ਸਮਝੌਤਾ ਚਲੋ ਕਹਿ ਸਕਦੇ ਆਪਾਂ ਕੇਂਦਰ ਦੀ ਸਰਕਾਰ ਦੇ ਵੱਲੋਂ ਤੇ ਮੀਟਿੰਗ ਕਰਨ ਦਾ ਐਲਾਨ ਕੀਤਾ ਗਿਆ ਵੀ ਭਾਈ ਅਸੀਂ 14 ਫਰਵਰੀ ਨੂੰ ਮੀਟਿੰਗ ਕਰ ਲਵਾਂਗੇ, ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਾਂਗੇ, ਕਿਸਾਨਾਂ ਨਾਲ ਮੀਟਿੰਗ ਕਰਨ ਵਾਸਤੇ ਅਸੀਂ ਤਿਆਰ ਆ। ਸੋ ਇਸ ਕਰਕੇ ਹੁਣ ਸਰਵਣ ਸਿੰਘ ਪੰਧੇਰ ਹੋਰਾਂ ਨੇ ਇਸ ਕੂਚ ਨੂੰ ਅੱਜ ਰੋਕ ਲਿਆ, ਕਿਉਂਕਿ ਅੱਜ ਦੇ ਦਿਨ ਉਹਨਾਂ ਨੇ ਗੱਲ ਕਹੀ ਸੀ ਕਿ ਅਸੀਂ 101 ਕਿਸਾਨ ਦਿੱਲੀ ਵੱਲ ਫਿਰ ਜਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਰੁਕਾਂਗੇ ਨਹੀਂ, ਅਸੀਂ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਬਣਾਵਾਂਗੇ। ਮੈਨੂੰ ਲੱਗਦਾ ਵੀ ਇਹ ਚੰਗਾ ਹੋਇਆ ਜੀ ਕਿ ਉਹਨਾਂ ਨੇ ਕੂਚ ਆਪਣਾ ਟਾਲ ਲਿਆ। ਮੈਂ ਤਾਂ ਇਹ ਗੱਲ ਕਹਿਣਾ, ਦਸੰਬਰ ਮਹੀਨੇ ਦੇ ਵਿੱਚ 3 ਵਾਰ ਕਿਸਾਨਾਂ ਨੇ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ ਤੇ ਹਰਿਆਣੇ ਦੀ ਪੁਲਿਸ ਨੇ ਪਹਿਲਾ ਬੈਰੀਕੇਡ ਵੀ ਨਹੀਂ ਪਾਰ ਕਰਨ ਦਿੱਤਾ। ਕਦੇ ਅੱਥਰੂ ਗੈਸ ਦੇ ਗੋਲੇ, ਕਦੇ ਲਾਠੀ ਚਾਰਜ, ਕਦੇ ਪਾਣੀ ਦੀਆਂ ਵਾਛੜਾਂ, ਕਦੇ ਕੋਈ ਹੋਰ ਧੱਕਾ। ਸੋ ਇਸ ਤਰੀਕੇ ਨਾਲ ਕਰ ਕਰਕੇ ਸਾਡੇ ਕਈ ਕਿਸਾਨ ਜ਼ਖਮੀ ਕੀਤੇ ਆ। ਤੇ ਜੇ ਮੰਨ ਲਓ ਅੱਜ ਜਾਂਦੇ ਤੇ ਖੁਦਾ ਨਾ ਖਾਸਤਾ ਉਹੀ ਕੁਛ ਫੇਰ ਕਰਦੇ, ਤਾਂ ਮਾਵਾਂ ਦੇ ਪੁੱਤ ਤੇ ਬੱਚਿਆਂ ਦੇ ਪਿਤਾ ਤੇ ਭੈਣਾਂ ਦੇ ਵੀਰ ਪਤਾ ਨਹੀਂ ਕਿੰਨੇ ਅੱਜ ਹੋਰ ਜ਼ਖਮੀ ਹੋ ਜਾਣੇ ਸੀ। ਤੇ ਉਹਨਾਂ ਦਾ ਕਿਹੜਾ ਕੋਈ ਪਤਾ ਵੀ ਭਾਈ ਉਹਨਾਂ ਨੇ ਕਰਨਾ ਕੀ, ਉਹਨਾਂ ਨੇ ਕਹਿਣਾ ਸੀ ਦਿੱਲੀ ਦੀਆਂ ਚੋਣਾਂ, ਤੇ ਇਸ ਕਰਕੇ ਭਾਈ ਅਸੀਂ ਦਿੱਲੀ ਦੇ ਵਿੱਚ ਤਾਂ ਵੜਨ ਨਹੀਂ ਦੇਣਗੇ, ਤੇ ਇਹ ਕਿਉਂ ਚੱਲੇ ਆ, ਅੱਗੇ ਆਉਣ ਨਹੀਂ ਦੇਣੇ, ਇਹਨਾਂ ਦੇ ਕੋਲੇ ਕਿਹੜਾ ਉੱਥੇ ਪ੍ਰਦਰਸ਼ਨ ਕਰਨ ਦੀ ਪਰਮਿਸ਼ਨ ਹੈਗੀ, ਫੇਰ ਉਹੀ ਗੱਲ ਕਹਿਣੀ ਸੀ। ਪਰ ਹੁਣ ਇੱਕ ਟੈਕਨੀਕਲ ਤੌਰ ਦੇ ਉੱਤੇ ਗੱਲ ਇਹ ਆ ਵੀ ਆਉਂਦੇ ਸਮੇਂ ਦੇ ਵਿੱਚ ਜਦੋਂ 14 ਫਰਵਰੀ ਨੂੰ ਮੀਟਿੰਗ ਹੋਣੀ ਆ, ਉਹਦੇ ਵਿੱਚ ਕਿਸੇ ਸਿੱਟੇ ਦੇ ਉੱਤੇ ਗੱਲ ਪਹੁੰਚੂਗੀ ਜਾਂ ਇਹ ਮੀਟਿੰਗ ਇਕੱਲੀ ਮੀਟਿੰਗ ਹੀ ਆ? ਜਿਵੇਂ ਕਿ ਮੀਟਿੰਗਾਂ ਤਾਂ 3-4 ਪਹਿਲਾਂ ਵੀ ਹੋਈਆਂ ਸੀ, ਜਦੋਂ ਆਹ ਸੰਘਰਸ਼ ਨਹੀਂ ਸੀ ਸ਼ੁਰੂ ਕੀਤਾ ਨਾ, ਉਦੋਂ ਮੀਟਿੰਗਾਂ ਹੋਈਆਂ ਸੀ, ਉਹਨਾਂ ਮੀਟਿੰਗਾਂ ਦਾ ਸਿੱਟਾ ਕੋਈ ਨਹੀਂ ਨਿਕਲਿਆ ਸੀ। ਹੁਣ ਵੀ ਇਕੱਲੀ ਮੀਟਿੰਗ ਹੋਊ ਜਾਂ ਕੇਂਦਰ ਦੀ ਸਰਕਾਰ ਗੱਲਾਂ ਮੰਨ ਲਊ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਡੱਲੇਵਾਲ ਸਾਹਿਬ ਦਾ ਕੀ ਹਾਲ ਹੈ ਜੀ? ਉਹਨਾਂ ਨੂੰ ਗਲੂਕੋਜ਼ ਦੇਣਾ ਸ਼ੁਰੂ ਕੀਤਾ, ਕੋਈ ਤਬੀਅਤ ਦੇ ਵਿੱਚ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਜੀ?
ਦੇਖੋ ਜੀ, ਡੱਲੇਵਾਲ ਸਾਹਿਬ ਦੀ ਸਿਹਤ ਆ ਜਿਹੜੀ ਉਹ ਇੱਕਦਮ ਇੱਦਾਂ ਨਾ, ਜਦੋਂ ਕੋਈ ਬੰਦਾ ਇੰਨੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਹੋਵੇ, ਮਰਨ ਵਰਤ ਤੇ ਹੋਵੇ, ਤੇ ਬਾਅਦ ਦੇ ਵਿੱਚ ਉਹਨੂੰ ਆਪਾਂ ਗਲੂਕੋਜ਼ ਵੀ ਦੇ ਦਈਏ, ਮੰਨ ਲਓ ਦਵਾਈਆਂ ਦੇ ਵਿੱਚ ਕੋਈ ਟੀਕੇ ਪਾ ਕੇ ਵੀ ਲਾਈਏ, ਤਾਂ ਉਹਦੀ ਸਿਹਤ ਦੇ ਵਿੱਚ ਇੰਨੀ ਛੇਤੀ ਸੁਧਾਰ ਆਉਂਦਾ ਨਹੀਂ। ਨਾਲੇ ਡੱਲੇਵਾਲ ਸਾਹਿਬ ਦੇ ਔਰਗਨ ਦੇ ਉੱਤੇ ਵੱਖ-ਵੱਖ ਅੰਗਾਂ ਤੇ, ਕਿਡਨੀ ਤੇ, ਉਹਨਾਂ ਦੇ ਹਾਰਟ ਤੇ, ਉਹਨਾਂ ਦੇ ਲਿਵਰ ਤੇ ਜੋ ਜੋ ਅਸਰ ਪੈ ਗਿਆ, ਉਹ ਇੰਨੀ ਛੇਤੀ ਠੀਕ ਹੋਣ ਦੀ ਸੰਭਾਵਨਾ ਨਹੀਂ ਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਜਿਹੜੇ ਖੁਰਾਕੀ ਤੱਤ ਹੁੰਦੇ ਆ ਉਹ ਗਲੂਕੋਜ਼ ਦੇ ਰਾਹੀਂ ਦੇਣੇ ਸ਼ੁਰੂ ਕਰ ਦਿੱਤੇ ਗਏ ਹੋਣੇ ਆ, ਜਿਹਦੇ ਕਰਕੇ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਸਾਹਾਂ ਦੇ ਰੂਪ ਦੇ ਵਿੱਚ ਚੱਲਦੀ ਰਹੂਗੀ। ਹੁਣ ਆਪਾਂ ਇਹ ਗੱਲ ਕਹਿ ਦਈਏ ਕਿ ਉਹ ਉੱਠ ਕੇ ਤੁਰਨ ਲੱਗ ਪੈਣ ਹੁਣੀ, ਇਹ ਤਾਂ ਸੰਭਵ ਨਹੀਂ ਹੋਣਾਗਾ। ਇਉਂ ਤਾਂ ਬਾਪੂ ਸੂਰਤ ਸਿੰਘ ਖਾਲਸਾ ਨੂੰ ਇਸੇ ਤਰੀਕੇ ਨਾਲ DMC ਦੇ ਵਿੱਚ ਗਲੂਕੋਜ਼ ਦੇ ਸਹਾਰੇ, ਦਵਾਈਆਂ ਦੇ ਸਹਾਰੇ ਕਈ ਸਾਲ ਜਿਉਂਦੇ ਰੱਖਿਆ ਸੀ। ਪਰ ਹਾਂ, ਸਵਾਲ ਇਹ ਪੈਦਾ ਹੁੰਦਾ ਵੀ ਇਹਨਾਂ ਦੇ ਵੱਲੋਂ ਕੀ 14 ਫਰਵਰੀ ਤੱਕ ਤੰਦਰੁਸਤ ਹੋ ਕੇ ਮੀਟਿੰਗ ਦੇ ਵਿੱਚ ਪਹੁੰਚਿਆ ਜਾ ਸਕੂ? ਕਿਉਂਕਿ 14 ਫਰਵਰੀ ਨੂੰ ਮੀਟਿੰਗ ਆ, ਕੀ ਇਹ ਉੱਥੇ ਉਦੋਂ ਤੱਕ ਜਾ ਸਕਣਗੇ? ਜੇ ਨਹੀਂ ਜਾਂਦੇ ਤਾਂ ਉਹਦੇ ਕੀ ਅਰਥ, ਤੇ ਜੇ ਜਾਣਗੇ ਤਾਂ ਉਹਦੇ ਕੀ ਅਰਥ ਆ? ਕੀ ਕੇਂਦਰ ਦੀ ਸਰਕਾਰ ਮੰਗਾਂ ਨੂੰ ਮੰਨੂ? ਕੀ ਇਹ ਸਿਰਫ ਤੇ ਸਿਰਫ ਡੱਲੇਵਾਲ ਦੀ ਇੱਕ ਮੈਡੀਕਲ ਜਿਹੜਾ ਉਹ ਆਪਦਾ ਇਲਾਜ ਲੈਣਾ ਸ਼ੁਰੂ ਕਰ ਦੇਣ, ਇਹਦੇ ਕਰਕੇ ਉਹਨਾਂ ਨੇ ਇੱਕ ਚਿੱਠੀ ਦਿੱਤੀ ਹੈ, ਜਾਂ ਕੀ ਉਹਨਾਂ ਨੇ ਕਿਸਾਨਾਂ ਦੀ ਆਪਸ ਦੇ ਵਿੱਚ ਏਕਤਾ ਨਾ ਕਿਤੇ ਹੋ ਜੇ ਇਸ ਕਰਕੇ ਚਿੱਠੀ ਦਿੱਤੀ ਹੈ, ਜਾਂ ਸੱਚੀ ਮੁੱਚੀ ਉਹਨਾਂ ਨੂੰ ਇਹ ਲੱਗਾ ਜੀ ਕਿ ਹੁਣ ਇਹਨਾਂ ਨੂੰ ਇਕੱਠੇ ਕਰ ਦੇਣਾ ਚਾਹੀਦਾ? ਸੋ ਇਹ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਤੈਰਦੇ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਬਿਕਰਮ ਮਜੀਠੀਆ ਹੋਰਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਦੇ ਵੱਲੋਂ ਇੱਕ ਦਾਅਵਾ ਕੀਤਾ ਗਿਆ, ਉਹ ਕਹਿੰਦੇ ਕਿ ਕੇਜਰੀਵਾਲ ਹੋਰਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਪੀਏ ਹੈ ਉਹਨੂੰ Punjab 'ਚ ਸੁਰੱਖਿਆ ਮਿਲੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਉਹਨੂੰ ਸੁਰੱਖਿਆ ਮਿਲੀ ਹੈ ਤੇ ਇਹ ਗੱਲ ਬੜੀ ਅਚੰਭੇ ਵਾਲੀ ਹੈ, ਇਹ ਗੱਲ ਬਹੁਤ ਹੈਰਾਨੀ ਵਾਲੀ ਹੈ ਵੀ ਉਹਨੂੰ Punjab ਦੇ ਵਿੱਚ ਸੁਰੱਖਿਆ ਦੇਣ ਦੀ ਲੋੜ ਕੀ ਹੈ। ਸਵਾਲ ਤਾਂ ਸਿਰਫ ਇਹ ਆ ਕਿ ਉਹਨੂੰ Punjab ਦੇ ਵਿੱਚ ਸੁਰੱਖਿਆ ਦੇਣ ਦੀ ਕੋਈ ਜ਼ਰੂਰਤ ਹੈ? ਉਹਨੇ ਐਸਾ ਕਿਹੜਾ ਕੁਛ ਕੀਤਾ ਵੀ ਜਿਹੜਾ ਉਹਨੂੰ Punjab ਦੇ ਵਿੱਚ ਸੁਰੱਖਿਆ ਦਿੱਤੀ ਜਾਵੇ? ਉਹਨੂੰ Punjab ਦੇ ਵਿੱਚ ਕਿਉਂ ਇਸ ਤਰੀਕੇ ਨਾਲ ਲਿਆ ਕੇ ਤੇ Punjab ਦੇ ਲੋਕਾਂ ਦੇ ਉੱਤੇ ਬੋਝ ਪਾਇਆ ਜਾ ਰਿਹਾ? ਸਵਾਲ ਇਹ ਆ ਕੀ ਇਸ ਤਰੀਕੇ ਦੇ ਨਾਲ Punjab ਦੇ ਲੋਕ ਆ ਜਿਹੜੇ ਉਹ ਸੰਤੁਸ਼ਟ ਹੁੰਦੇ ਆ? ਕੀ ਇਹ Punjab ਦੇ ਲੋਕਾਂ ਨਾਲ ਧਰੋਹ ਨਹੀਂ ਗਾ? ਇਹ ਬਹੁਤ ਵੱਡੇ ਸਵਾਲ ਹੈਗੇ ਆ। ਬਿਕਰਮ ਸਿੰਘ ਮਜੀਠੀਆ ਨੇ ਕੱਲ ਮੀਡੀਆ ਦੇ ਮੂਹਰੇ ਗੱਲ ਕਹੀ ਆ। ਉਹ ਕਹਿੰਦੇ ਜੀ ਕੇਜਰੀਵਾਲ ਦਾ ਪੀਏ ਰਿਹਾ ਜਿਹੜਾ, OSD ਰਿਹਾ, ਉਹਦਾ ਨਾਂ ਹੈਗਾ ਵਿਭਵ ਕੁਮਾਰ। ਵਿਭਵ ਕੁਮਾਰ ਉਹੀ ਹੈ ਜਿਹਦੇ ਉੱਤੇ ਸਵਾਤੀ ਮਾਲੀਵਾਲ ਨੇ ਦੋਸ਼ ਲਾਏ ਸੀਗੇ ਵੀ ਇਹਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਇਹਨੇ ਮੇਰੇ ਵਾਲ ਪੱਟੇ, ਇਹਨੇ ਮੇਰੇ ਮੁੱਕੇ ਮਾਰੇ। ਜਦੋਂ ਮੈਂ CM house ਦੇ ਵਿੱਚ ਮਿਲਣ ਗਈ ਸੀ ਕੇਜਰੀਵਾਲ ਨੂੰ, ਉਹਨੇ ਇਹ ਗੱਲ ਕਹੀ ਹੈ ਕਿ ਭਾਈ ਇਸ ਤਰੀਕੇ ਦੇ ਨਾਲ ਜਿਹਦੇ ਉੱਤੇ ਦੋਸ਼ ਲੱਗੇ, ਮਜੀਠੀਏ ਨੇ ਕਿਹਾ ਜਿਹੜਾ ਬੰਦਾ ਇਹਨਾਂ ਦੋਸ਼ਾਂ ਤਹਿਤ ਜੇਲ੍ਹ ਜਾ ਕੇ ਆਇਆ, ਜਿਹਦੇ ਤੇ ਪਰਚਾ ਦਰਜ ਹੋਇਆ, ਉਹ ਜਦੋਂ ਕੇਜਰੀਵਾਲ ਪੱਕੇ ਤੌਰ ਦੇ ਉੱਤੇ ਹੁਣ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤੇ ਉਸ ਤੋਂ ਬਾਅਦ ਉਹਨੇ ਆਪਦੇ ਪੀਏ ਨੂੰ ਸ਼ਿਫਟ ਕਰਤਾ ਜੀ ਇੱਥੇ Punjab ਦੇ ਵਿੱਚ। Punjab ਦੇ ਵਿੱਚ ਉਹ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਬਾਜ਼ ਅੱਖ ਰੱਖ ਰਿਹਾ। ਆਪਾਂ ਨੂੰ ਲੱਗਦਾ ਹੈ ਵੀ Punjab ਦੀ ਸਰਕਾਰ ਇਉਂ ਚੱਲਦੀ ਹੈ, ਪਰ ਉੱਤੋਂ ਹੋਰ ਤਰੀਕੇ ਨਾਲ ਚੱਲਦੀ ਹੈ। ਹੁਣ ਉਸ ਵਿਭਵ ਕੁਮਾਰ ਨੂੰ ਜ਼ੈਡ ਸਿਕਿਉਰਿਟੀ ਦੇ ਦਿੱਤੀ ਗਈ ਆ। ਜ਼ੈਡ ਸਿਕਿਉਰਿਟੀ ਦਾ ਮਤਲਬ ਇਹ ਹੁੰਦਾ ਵੀ 30-40 ਪੁਲਿਸ ਮੁਲਾਜ਼ਮ ਬੰਦੇ ਦੇ ਨਾਲ ਲੱਗੇ ਹੋਏ ਰਾਖੀ ਕਰਨ ਵਾਸਤੇ। ਤੇ ਮਜੀਠੀਏ ਨੇ ਸਵਾਲ ਇਹ ਕੀਤਾ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਈ ਹੁਣ ਤੁਹਾਨੂੰ ਇਹ ਕੁਛ ਸੁੱਝਦਾ? ਉਹਨੇ ਐਸਾ ਕੀ ਕੀਤਾ, ਉਹਨੂੰ ਐਸਾ ਕਿਉਂ ਖਤਰਾ ਵੀ ਭਾਈ ਇਸ ਤਰੀਕੇ ਦੇ ਨਾਲ ਉਹਨੂੰ ਸਿਕਿਉਰਿਟੀ ਦਿੱਤੀ ਹੈ? ਜੇ ਉਹਨੂੰ ਖਤਰਾ ਤਾਂ ਦਿੱਲੀ ਦੀ ਪੁਲਿਸ ਦੀ ਸਿਕਿਉਰਿਟੀ ਮਿਲੇ, ਦਿੱਲੀ ਦੀ ਸਰਕਾਰ ਸਿਕਿਉਰਿਟੀ ਦੇਵੇ, Punjab ਦੇ ਉੱਤੇ ਬੋਝ ਕਿਹੜੀ ਗੱਲੋਂ ਪਾਇਆ? ਸੋ ਉਹਨੇ ਇਸ ਤਰੀਕੇ ਦੇ ਸਵਾਲ ਕੀਤੇ ਆ। ਪਰ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ, ਇਸ ਗੱਲ ਨੂੰ ਪੁੱਛਣਾ ਕਿਹਨੇ ਆ? ਸਵਾਤੀ ਮਾਲੀਵਾਲ ਦਾ ਕਿਸੇ ਨੂੰ ਪਤਾ ਹੈ ਵੀ ਉਹ ਕਿੱਥੇ ਅੱਜ ਕੱਲ੍ਹ, ਉਹ ਕੀ ਕਰ ਰਹੀ ਹੈ, ਠੀਕ ਆ ਕਿ ਨਹੀਂ ਠੀਕ? ਸੋ ਜਿਹੜੇ ਬੰਦੇ ਦਾ ਜਿੱਥੇ ਹੱਥ ਪੈਂਦਾ ਉਹਦੇ ਵੱਲੋਂ ਉਹ ਕੁਝ ਕੀਤਾ ਜਾਂਦਾ। ਉਹਦੇ ਵਿੱਚ ਇੱਕ ਕੇਜਰੀਵਾਲ ਵੀ ਆ, ਉਹਨੂੰ ਇਹ ਲੱਗਦਾ ਵੀ ਭਾਈ Punjab ਦੇ ਸਿਰ ਦੇ ਉੱਤੇ ਠੀਕ ਹੈ ਤੇ ਕੰਮ ਚੱਲ ਗਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਲੁਧਿਆਣੇ ਨੂੰ ਫਾਈਨਲੀ ਮੇਅਰ ਮਿਲ ਗਏ ਜੀ, ਇੰਦਰਜੀਤ ਕੌਰ ਬਣੇ ਨੇ ਲੁਧਿਆਣੇ ਦੇ ਮੇਅਰ।
ਹਾਂ ਬਿਲਕੁਲ ਜੀ ਬਿਲਕੁਲ, ਇੱਕ ਤਾਂ ਉਹਨੂੰ ਮੇਅਰ ਮਿਲ ਗਿਆ ਜੀ ਲੁਧਿਆਣੇ ਨੂੰ। ਦੂਜੀ ਗੱਲ ਇਹ ਕਿ ਪਹਿਲੀ ਵਾਰ ਅੱਜ ਤੱਕ ਕੋਈ ਔਰਤ ਮੇਅਰ ਮਿਲੀ ਹੈ ਲੁਧਿਆਣੇ ਦੇ ਵਿੱਚ। ਆਪਾਂ ਜਾਣਦੇ ਜੀ ਕਿ ਆਮ ਆਦਮੀ ਪਾਰਟੀ ਦੀ ਮੇਅਰ ਬਣੀ ਹੈ, ਇਹਨਾਂ ਦੇ ਕੋਲ ਇੱਥੇ ਵੀ ਬਹੁਮਤ ਹੈ ਨਹੀਂ ਸੀਗਾ ਤੇ ਜੋੜ ਤੋੜ ਕਰਕੇ ਉਧਰੋਂ ਬੰਦੇ ਚੱਕ ਲਏ, ਉਧਰੋਂ ਬੰਦੇ ਚੱਕ ਲਏ, ਇਸ ਤਰੀਕੇ ਦੇ ਨਾਲ ਇਹ ਮੇਅਰ ਬਣਾਉਣ ਦੇ ਵਿੱਚ ਆਪਣਾ ਕਾਮਯਾਬ ਹੋਏ ਆ। ਚਲੋ ਬੀਬੀ ਇੰਦਰਜੀਤ ਕੌਰ ਹੁਣ ਮੇਅਰ ਬਣੇ ਆ, ਬਹੁਤ ਵਧੀਆ ਗੱਲ ਆ। ਤੇ ਇਹਨੇ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਆਪਣੇ ਇਲਾਕੇ ਦੀਆਂ, ਆਪਣੇ ਸ਼ਹਿਰ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਆ, ਉਹਦਾ ਮੇਅਰ ਇਹ ਗੱਲ ਬਣ ਗਈ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਕਹਿੰਦੇ ਔਰਤਾਂ ਨੂੰ ਜਲਦੀ ਹੀ 1100 ਰੁਪਈਆ ਦੇ ਦੇਣਾ ਜੀ ਮੁੱਖ ਮੰਤਰੀ ਸਾਹਿਬ ਨੇ।
ਦੇਖੋ, ਮੈਨੂੰ ਤਾਂ ਇਸ ਗੱਲ ਤੇ ਦੁੱਖ ਹੁੰਦਾ ਜੀ, ਤੇ ਮੈਨੂੰ ਇਸ ਗੱਲ ਦਾ ਦੁੱਖ ਵੱਧ ਹੁੰਦਾ ਵੀ ਔਰਤਾਂ ਦੇ ਵਿੱਚੋਂ ਕੋਈ ਵੀ ਉੱਠ ਕੇ ਇਹ ਗੱਲ ਨਹੀਂ ਕਹਿੰਦੀ ਕਿ ਸਾਨੂੰ ਇਸ ਤਰੀਕੇ ਦੇ ਨਾਲ ਨਹੀਂ ਕੁਛ ਚਾਹੀਦਾ। ਕਿੰਨੇ ਫੀਸਦੀ ਔਰਤਾਂ ਐਸੀਆਂ ਹੋਣਗੀਆਂ ਜਿਹੜਾ, ਮੈਂ ਤਾਂ ਕਿੰਨੇ ਫੀਸਦੀ ਕਿ ਕਿੰਨੀਆਂ ਔਰਤਾਂ ਹੋਣਗੀਆਂ, 2, 4, 5 ਵੀ ਨਹੀਂ ਹੋਣਗੀਆਂ, ਜਿਨ੍ਹਾਂ ਨੇ ਕਦੇ ਇਹ ਗੱਲ ਕਹੀ ਹੋਵੇ ਜੀ ਕਿ ਸਾਨੂੰ ਇੱਦਾਂ ਪੈਸੇ ਨਹੀਂ ਚਾਹੀਦੇ, ਅਸੀਂ ਕੀ ਕਰਨੇ ਆ, ਅਸੀਂ 1000 ਰੁਪਏ 'ਚ ਵਿਕਣ ਵਾਲੀਆਂ ਨਹੀਂ। ਔਰਤਾਂ ਦਾ ਮਾਨ ਸਨਮਾਨ ਤਾਂ ਕਈ ਕਰੋੜਾਂ ਅਰਬਾਂ ਰੁਪਈਏ ਦਾ, ਖਰਬਾਂ ਰੁਪਈਏ ਦਾ ਜੱਗ ਜਾਨੀ ਆ, ਪਰ ਔਰਤਾਂ ਜੇਕਰ ਉਹਨਾਂ ਨੂੰ ਇਹੀ ਵਰਤੀ ਜਾਣ, ਬੋਲੀ ਲਾ ਲਾ ਕੇ ਤੈਨੂੰ 1000 ਦੇਵਾਂਗੇ। ਹੁਣ ਤੁਸੀਂ ਦੇਖੋ ਦਿੱਲੀ ਦੇ ਵਿੱਚ ਤਾਂ ਇਉਂ ਲੱਗਦਾ ਨਾ ਹੁਣ ਜਿਵੇਂ ਔਰਤਾਂ ਦੀ ਬੋਲੀ ਲੱਗੀ ਹੁੰਦੀ ਹੈ। ਇੱਕ ਪਾਰਟੀ ਕਹਿੰਦੀ ਆ ਔਰਤ 1000 ਰੁਪਈਆ, ਦੂਜੀ ਪਾਰਟੀ ਬੋਲੀ 'ਚ ਕਹਿੰਦੀ 1100, ਤੀਜੀ ਕਹਿੰਦੀ 2000, ਚੌਥੀ ਕਹਿੰਦੀ ਆ ਔਰਤ ਦਾ ਮੁੱਲ 2500। ਇਸ ਤਰੀਕੇ ਨਾਲ ਬੋਲੀ ਲੱਗੀ ਪਈ ਆ, ਪਰ ਉੱਥੇ ਚੱਲੀ ਜਾਂਦਾ ਕੰਮ। ਜਿਵੇਂ Punjab ਦੇ ਵਿੱਚ ਜੇ ਕਿਸਾਨ ਖੁਸ਼ ਨਹੀਂ ਤਾਂ ਸੰਬੰਧਿਤ ਪਾਰਟੀ ਹੈ ਜਿਹੜੀ ਕੋਈ ਵੀ, ਉਹ ਸਰਕਾਰ ਨਹੀਂ ਬਣਾ ਸਕਦੀ। ਉਵੇਂ ਦਿੱਲੀ ਦੇ ਵਿੱਚ ਜੇਕਰ ਝੁੱਗੀ ਝੌਂਪੜੀਆਂ ਵਾਲੇ ਖੁਸ਼ ਨਹੀਂ ਤਾਂ ਉੱਥੇ ਕੋਈ ਪਾਰਟੀ ਸਰਕਾਰ ਨਹੀਂ ਬਣਾ ਸਕਦੀ। ਸੋ ਉੱਥੇ ਭਾਈ ਹੁਣ ਚੱਲੀ ਜਾਂਦਾ ਵੀ ਔਰਤਾਂ ਨੂੰ ਅਸੀਂ 25-2500 ਦੇਵਾਂਗੇ, ਕੋਈ ਕਹਿੰਦਾ 2-2000 ਦੇਵਾਂਗੇ, ਉੱਥੇ ਆਹ ਪਖੰਡ ਚੱਲੀ ਜਾਂਦਾ। ਤੇ Punjab ਦੇ ਵਿੱਚ ਪਖੰਡ ਪਿਛਲੇ 3 ਸਾਲਾਂ ਤੋਂ ਚੱਲੀ ਜਾਂਦਾ, 1100 ਦੇਵਾਂਗੇ, 1100 ਦੇਵਾਂਗੇ, 1100 ਦੇਵਾਂਗੇ। ਹੁਣ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਜੀ ਆਉਂਦੇ ਬਜਟ ਦੇ ਵਿੱਚ ਅਸੀਂ ਇਸ ਗੱਲ ਦਾ ਪ੍ਰਬੰਧ ਕਰਾਂਗੇ, ਔਰਤਾਂ ਨੂੰ ਬਹੁਤ ਜਲਦ Punjab ਦੇ ਵਿੱਚ 1100-1100 ਰੁਪਈਆ ਦੇਵਾਂਗੇ, ਔਰਤਾਂ ਨੂੰ 1100 ਰੁਪਈਆ ਦੇਣ ਲਈ ਅਸੀਂ ਵਚਨਬੱਧ ਹਾਂ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਹੋ ਗਈ ਹੈ ਤੇ ਇਸ ਮੈਂਬਰਸ਼ਿਪ ਮੁਹਿੰਮ ਨੂੰ ਕਿੰਨਾ ਕੁ ਹੁਲਾਰਾ ਮਿਲਦਾ, ਇਹ 15 ਮਾਰਚ ਤੱਕ ਚੱਲਣੀ ਆ ਤੇ ਉਹਦੇ ਵਿੱਚ ਕਿੰਨੇ ਮੈਂਬਰ ਬਣਦੇ ਆ, ਅਕਾਲੀ ਦਲ ਦੇ ਨਾਲ ਕਿੰਨੇ ਕੁ ਲੋਕ ਜੁੜਦੇ ਆ, ਇਹ ਚਲੋ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਕਿਉਂਕਿ ਇਹ ਲੋੜ ਸੀ, ਅਕਾਲੀ ਦਲ ਨੇ ਇਹ ਗੱਲ ਸੋਚੀ ਵੀ ਭਾਈ ਆਪਾਂ ਨੂੰ ਇਹ ਜਲਦ ਤੋਂ ਜਲਦ ਸ਼ੁਰੂ ਕਰਨੀ ਚਾਹੀਦੀ ਆ ਤੇ ਉਹਨਾਂ ਨੇ ਫਿਰ ਇਹ ਸ਼ੁਰੂ ਕੀਤੀ ਆ। ਹਾਲਾਂਕਿ ਜਿਹੜੇ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਦੇ ਵੱਲੋਂ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਗੱਲ ਕਹੀ ਗਈ ਸੀ ਕਿ 7 ਮੈਂਬਰੀ ਕਮੇਟੀ ਆ, ਇਹਦੀ ਅਗਵਾਈ ਦੇ ਵਿੱਚ ਮੈਂਬਰਸ਼ਿਪ ਭਰਤੀ ਕਰਨੀ ਹੈ, ਇਹ ਉਸ ਤਰੀਕੇ ਨਾਲ ਨਹੀਂ ਕਰ ਰਹੇ, ਇਹ ਆਪਣੀ ਮਰਜ਼ੀ ਮੁਤਾਬਕ ਆਪਣੇ ਸਟਾਈਲ ਦੇ ਵਿੱਚ ਕਰ ਰਹੇ ਆ। ਸੋ ਕੱਲ ਪੂਰੇ Punjab ਦੇ ਵਿੱਚ ਅਕਾਲੀ ਦਲ ਨੇ ਮੈਂਬਰਸ਼ਿਪ ਭਰਤੀ ਮੁਹਿੰਮ ਸ਼ੁਰੂ ਕਰਤੀ ਹੈ। ਇੱਕ ਗੱਲ ਹੋਰ ਦੱਸਾਂ ਜੀ ਕਿ 1 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਵੀ ਹੋਣੀ ਹੈ। ਉਹ ਹੁਣ ਕੌਣ ਪ੍ਰਧਾਨ ਬਣੂਗਾ ਇਹ ਵੀ ਲੋਕਾਂ ਦੇ ਮਨ ਦੇ ਵਿੱਚ ਹੈ, ਕਿਉਂਕਿ ਦੇਖੋ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਹੋਇਆ, ਅਸਤੀਫਾ ਮਨਜ਼ੂਰ ਹੋ ਗਿਆ। ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਹੈ, ਕੀ ਭੂੰਦੜ ਹੋਰਾਂ ਨੂੰ ਕਾਰਜਕਾਰੀ ਤੋਂ ਪੱਕਾ ਕਰ ਦਿੱਤਾ ਜਾਊਗਾ ਜਾਂ ਸੁਖਬੀਰ ਸਿੰਘ ਬਾਦਲ ਹੀ ਫਿਰ ਪ੍ਰਧਾਨ ਬਣ ਜਾਣਗੇ ਜਾਂ ਐਡਵੋਕੇਟ ਧਾਮੀ ਨੂੰ ਪ੍ਰਧਾਨ ਬਣਾ ਦਿੱਤਾ ਜਾਊਗਾ? ਇਹ ਹੁਣ ਲੋਕਾਂ ਦੇ ਮਨਾਂ ਵਿੱਚ ਸਵਾਲ ਕਈ ਤਰ੍ਹਾਂ ਦੇ ਹੈਗੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਰਿਆਣਾ ਕਮੇਟੀ ਚੋਣਾਂ 'ਚ ਦਾਦੂਵਾਲ ਹੋਰੀ ਬੁਰੀ ਤਰ੍ਹਾਂ ਹਾਰ ਗਏ ਨੇ ਤੇ ਹੁਣ ਕੀ ਭਵਿੱਖ ਹੋਊਗਾ ਜੀ ਉਹਨਾਂ ਦਾ?
ਦੇਖੋ ਜੀ, ਭਵਿੱਖ ਕੀ ਹੋਣਾ ਜੀ, ਹੁਣ ਤਾਂ ਜਿਵੇਂ ਉਹ ਆਪ ਵਿਚਰਦੇ ਰਹੇ ਆ ਪਹਿਲਾਂ ਤੇ ਉਹ ਉਵੇਂ ਵਿਚਰਿਆ ਕਰਨਗੇ, ਪਰ ਉਹਨਾਂ ਨਾਲ ਇੰਨੀ ਭੈੜੀ ਹੋਊਗੀ ਇਸ ਗੱਲ ਦੀ ਆਸ ਉਹਨਾਂ ਨੇ ਵੀ ਨਹੀਂ ਕੀਤੀ ਹੋਣੀ ਤੇ ਉਹਨਾਂ ਦੇ ਸ਼ਰੀਕਾਂ ਨੇ ਵੀ ਨਹੀਂ ਕੀਤੀ ਹੋਣੀ, ਪਰ ਹੋਈ ਬਹੁਤ ਭੈੜੀ ਉਹਨਾਂ ਦੇ ਨਾਲ, ਕਿਉਂਕਿ ਬਲਜੀਤ ਸਿੰਘ ਦਾਦੂਵਾਲ ਆ ਜਿਹੜੇ, ਉਹਨਾਂ ਦੇ ਵੱਲੋਂ ਤਾਂ ਇਹ ਗੱਲ ਕਹੀ ਜਾਂਦੀ ਸੀ ਕਿ ਬਾਦਲ ਦਲ ਨੇ ਬੇੜਾ ਗਰਕ ਕਰਤਾ, ਇਸ ਕਰਕੇ ਅਸੀਂ ਹੀ ਸਾਰਾ ਇੱਥੋਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਕੰਮ ਕਰਦੇ ਹਾਂ। ਹੁਣ ਲੰਘੇ ਕੱਲ੍ਹ Sukhbir Badal ਨੇ ਗੱਲ ਕਹੀ ਹੈ ਵੀ ਏਜੰਸੀਆਂ ਦਾ ਦਲਾਲ ਬੰਦਾ ਜਿਹੜਾ ਉਹਨੂੰ ਜਿਸ ਤਰੀਕੇ ਨਾਲ ਹਰਾਇਆ ਲੋਕਾਂ ਨੇ, ਉਹ ਕਹਿੰਦੇ ਜੀ ਕਿ ਭਾਈ ਇੱਥੋਂ ਪਤਾ ਲੱਗਦਾ ਜੀ ਕਿ ਇਹਦਾ ਲੋਕਾਂ ਦਾ ਸੱਚ ਉਜਾਗਰ ਹੋ ਗਿਆ। ਤੇ ਇਹ ਪਹਿਲੀ ਵਾਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪਹਿਲੀ ਵਾਰ ਹੋਈਆਂ ਸੀ। ਇਸ ਤੋਂ ਪਹਿਲਾਂ ਤਾਂ ਉੱਥੇ ਸਰਬਸੰਮਤੀ ਦੇ ਨਾਲ ਹੀ ਜਿਹੜੇ ਪ੍ਰਧਾਨ ਬਣਾਏ ਜਾਂਦੇ ਸੀਗੇ। ਸੋ ਐਤਕੀ ਜਦੋਂ ਪਹਿਲੀ ਵਾਰ ਚੋਣਾਂ ਹੋਈਆਂ ਤੇ ਉਹਦੇ ਵਿੱਚ ਭਾਈ ਇੱਥੇ ਆਪ ਹੀ ਹਾਰ ਗਏ ਇਹ, ਜਿਹੜਾ ਗੁਰਮੀਤ ਸਿੰਘ ਤਲੋਗੇਵਾਲ ਉਹ ਹੋਰ ਵੀ ਹਾਰ ਗਏ ਤੇ ਬਲਜੀਤ ਸਿੰਘ ਦਾਦੂਵਾਲ ਹੋਰੀ ਵੀ ਹਾਰ ਗਏ, ਕਈ ਹੋਰ ਵੀ ਹਾਰ ਗਏ, ਇਹਦੇ ਵਿੱਚ ਪਤਾ ਲੱਗਾ। ਤੇ ਬਹੁਤ ਬੁਰੇ ਤਰੀਕੇ ਦੇ ਨਾਲ ਇਹਨਾਂ ਦੇ ਧੜੇ ਦੀ ਹਾਰ ਹੋਈ ਆ। ਜਗਦੀਸ਼ ਸਿੰਘ ਢੀਂਡਾ ਗਰੁੱਪ ਨੂੰ 9 ਸੀਟਾਂ ਮਿਲ ਗਈਆਂ ਤੇ ਉਧਰ ਜਿਹੜੇ ਅਕਾਲੀ ਦਲ ਬਾਦਲ ਆ ਜਿਹੜਾ, ਉਹਨਾਂ ਨੂੰ ਵੀ ਚੰਗੀ ਜਿੱਤ ਮਿਲੀ ਆ, ਪਰ ਸਭ ਤੋਂ ਵੱਧ ਆਜ਼ਾਦ ਜਿੱਤੇ ਆ। ਹੁਣ ਜਿਹਨੇ ਵੀ ਆਪਣਾ ਪ੍ਰਧਾਨ ਬਣਾਉਣਾ ਹਰਿਆਣਾ ਗੁਰਦੁਆਰਾ ਕਮੇਟੀ ਨੇ, ਉਹਨੂੰ ਇਹਨਾਂ ਆਜ਼ਾਦਾਂ ਦਾ ਸਹਾਰਾ ਲੈਣਾ ਪੈਣਾ। ਕੱਲ੍ਹ ਦੁਪਹਿਰ ਦੇ ਵੇਲੇ ਖਬਰ ਆਈ ਸੀ ਵੀ ਢੀਂਡਾ ਹੋਰਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਕਿਉਂਕਿ ਉਹ ਅਸੰਧ ਸੀਟ ਤੋਂ ਜਿੱਤੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸਾਨੂੰ ਸੰਗਤ ਨੇ ਉਸ ਤਰੀਕੇ ਨਾਲ ਹੁਲਾਰਾ ਨਹੀਂ ਦਿੱਤਾ, ਬਹੁਮਤ ਨਹੀਂ ਸਾਨੂੰ ਮਿਲਿਆ, ਇਸ ਕਰਕੇ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ। ਉਸ ਤੋਂ ਕੁਝ ਘੰਟਿਆਂ ਬਾਅਦ ਉਹਨਾਂ ਨੇ ਗੱਲ ਕਹੀ ਵੀ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣ ਦੇ ਉੱਤੇ ਵਿਚਾਰ ਕਰ ਲਿਆ, ਅਸੀਂ ਲੜਾਂਗੇ, ਅਸੀਂ ਸਹੀ ਤਰੀਕੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨ ਦੇ ਵਿੱਚ ਯੋਗਦਾਨ ਪਾਵਾਂਗੇ। ਸੋ ਇਸ ਤਰੀਕੇ ਦੀ ਗੱਲ ਆ, ਪਰ ਭੈੜਾ ਹਾਲ ਹੋਇਆ ਜੀ ਇੱਥੇ ਦਾਦੂਵਾਲ ਗਰੁੱਪ ਦਾ। ਤੇ ਅਕਾਲੀ ਦਲ ਨੂੰ ਜਿਹੜਾ ਹੁਲਾਰਾ ਮਿਲਿਆ, ਉਹ ਇਹੋ ਜਿਹਾ ਹੁਲਾਰਾ ਇਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ Punjab 'ਚ ਸ਼੍ਰੋਮਣੀ ਕਮੇਟੀ ਚੋਣਾਂ 'ਚ ਵੀ ਮਿਲੂਗਾ ਕਿ ਨਹੀਂ, ਇਹ ਹੁਣ ਲੋਕਾਂ ਦੇ ਆਪੋ ਆਪਣੇ ਵਿਚਾਰ ਆ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।